ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਪੰਚਾਇਤ ਨੂੰ ਵੀ ਜਿਹੜਾ ਇਹ ਪਾਈਪਾਂ ਤਾਂ ਪਾ ਦੇਣਗੇ, ਵੀ ਉਸ ਤੋਂ ਬਾਅਦ ਜਿਹੜੀਆਂ ਸਾਰੀਆਂ ਗਲੀਆਂ ਪੂਰੇ ਪਿੰਡ ਦੀਆਂ ਪੱਟੀਆਂ ਜਾਣਗੀਆਂ, ਵੀ ਉਹਨਾਂ ਦਾ ਕੀ ਹੱਲ ਹੋਊਗਾ? ਸੜਕਾਂ ਬਣੀਆਂ ਹੋਈਆਂ ਨੇ, ਲੋਕ
ਉਹ ਆਪਾਂ ਸੜਕ ਮਹਿਕਮੇ ਤੋਂ ਲਿਖਤੀ ਲਵਾਂਗੇ ਵੀ ਤੁਹਾਨੂੰ ਪੈਸੇ ਜਾਰੀ ਕਰਾਂਗੇ, ਤੁਸੀਂ ਸਾਡਾ ਕਦੋਂ ਕੰਮ ਕਰੋਗੇ, ਉਹ ਵੀ ਆਪਾਂ ਪ੍ਰੋਪਰ ਜਾਣਕਾਰੀ
ਨੇ, ਲੋਕ ਟਾਈਲਾਂ ਪਈਆਂ ਹੋਈਆਂ ਨੇ, ਉਹਦਾ ਕੀ ਇਹਨਾਂ ਨੇ ਹੱਲ ਕੱਢਿਆ?
ਪਹਿਲਾਂ ਆਪਾਂ ਨੂੰ ਪਤਾ ਐਂਬੂਲੈਂਸ ਵੀ ਖੜੀ ਹੈ, ਉਹ ਨਹੀਂ ਚੱਲੀ ਹਜੇ। ਕਹਿਣ ਦਾ ਮਤਲਬ ਇਹ ਹੈ ਵੀ ਸਾਨੂੰ ਅੱਗੇ ਹੋ ਕੇ ਆਪ ਵੀ ਲੋਕਾਂ ਨੂੰ ਵੀ ਕੁਝ ਉਪਰਾਲੇ ਕਰਨੇ ਚਾਹੀਦੇ ਨੇ।
ਹੋਰ ਸਵਾਲ ਆਇਆ ਜੀ, ਕਹਿੰਦੇ ਐਂਬੂਲੈਂਸ ਕਿੱਥੇ ਹੈ ਜੀ? ਕਹਿੰਦੇ ਮੁੜ ਕੇ ਦਿਖਾਈ ਨਹੀਂ ਦਿੱਤੀ ਕਹਿੰਦੇ।
ਐਂਬੂਲੈਂਸ ਦੇਖੋ ਜੀ, ਜਦੋਂ ਜ਼ਰੂਰਤ ਪੈਂਦੀ ਹੈ ਸਾਨੂੰ ਫੋਨ ਆਊਗਾ, ਅਸੀਂ ਜਾਊਗੀ ਐਂਬੂਲੈਂਸ ਤਾਂ। ਜੇ ਹੁਣ ਐਂਬੂਲੈਂਸ ਕਿਤੇ ਤਾਂ ਖੜਾਉਣੀ ਪਊ, ਦਿਖਾਇਆ ਉਹਨੂੰ ਕਿਹੜਾ ਆਪਾਂ ਨੇ ਉਹਨੂੰ ਪਿੰਡ 'ਚ ਗੇੜਾ ਦਵਾਉਣਾ। ਵੀ ਐਂਬੂਲੈਂਸ ਨੇ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਰੁਪਏ ਜਿੰਨੇ ਵੀ ਘਰ ਨਿਕਲਦੇ ਨੇ, ਉਹ ਪੰਚਾਇਤ ਮਦਦ ਕਰੂ।
ਨਹੀਂ, ਉਹ ਤਾਂ ਗੱਲ ਠੀਕ ਹੈ।
ਠੀਕ ਹੈ ਜੀ।
ਕੀ ਕਹੋਗੇ ਜੀ, ਵਾਟਰ ਬਾਕਸ ਲੱਗਦਾ ਹੈਗਾ ਤਾਂ ਫਾਇਦਾ ਹੈਗਾ?
ਹਾਂ, ਠੀਕ ਹੈ ਜੀ, ਸਾਡੇ ਵਾਸਤੇ ਤਾਂ ਸਭ।
ਠੀਕ ਹੈ। ਕੀ ਲੱਗਦਾ ਪੈਸੇ ਦਵੋਗੇ ਫਿਰ?
ਹਾਂ ਜੀ, ਦੇਵਾਂਗੇ ਪੈਸੇ ਤਾਂ।
ਠੀਕ ਹੈ।
ਹਾਂਜੀ ਬਾਈ, ਦੇਵਾਂਗੇ, ਖੁਸ਼ ਹੋ ਕੇ ਦੇਵਾਂਗੇ ਜੀ ਪੈਸੇ।
ਠੀਕ ਹੈ।
ਇਹਦਾ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਲੋੜ ਹੀ ਪਊਗੀ ਜੀ ਪਾਣੀ ਦੀ। ਆਪਾਂ ਕਹਿੰਦੇ ਆ ਵੀ ਹਰ ਇੱਕ ਇਨਸਾਨ ਤੱਕ ਪਾਣੀ ਪਹੁੰਚਣਾ ਚਾਹੀਦਾ ਜੀ।
ਠੀਕ ਹੈ। ਠੀਕ ਹੈ।
ਪੰਚਾਇਤ ਦਾ ਵੀ ਇਹੀ ਮਕਸਦ ਆ ਜੀ ਤੇ ਆਪਣੇ ਲੋਕਾਂ ਦਾ ਵੀ ਇਹੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ।
ਚਾਹੁੰਦੇ ਹਾਂ ਪੰਚਾਇਤ ਨੂੰ ਵੀ ਜਿਹੜਾ ਇਹ ਪਾਈਪਾਂ ਤਾਂ ਪਾ ਦੇਣਗੇ, ਵੀ ਉਸ ਤੋਂ ਬਾਅਦ ਜਿਹੜੀਆਂ ਸਾਰੀਆਂ ਗਲੀਆਂ ਪੂਰੇ ਪਿੰਡ ਦੀਆਂ ਪੱਟੀਆਂ ਜਾਣਗੀਆਂ, ਵੀ ਉਹਨਾਂ ਦਾ ਕੀ ਹੱਲ ਹੋਊਗਾ?
ਹਾਂਜੀ। ਹਾਂਜੀ।
ਸੜਕਾਂ ਬਣੀਆਂ ਹੋਈਆਂ ਨੇ, ਲੋਕ ਟਾਈਲਾਂ ਪਈਆਂ ਹੋਈਆਂ ਨੇ, ਉਹਦਾ ਕੀ ਇਹਨਾਂ ਨੇ ਹੱਲ ਕੱਢਿਆ ਜਾਂ ਕੋਈ ਸੋਚਿਆ ਅੱਗੇ ਵਾਸਤੇ ਉਹਦਾ ਕੀ ਕੀਤਾ ਜਾਊ?
ਉਹਦੇ ਬਾਰੇ ਕਹਿੰਦੇ ਸੀ ਅਸੀਂ ਬਣਾਵਾਂਗੇ ਕਹਿੰਦੇ ਬਾਅਦ ਚ। ਕਹਿੰਦੇ ਸੀ।
ਨਹੀਂ, ਉਹਦੀ ਕੀ ਸ਼ਿਓਰਟੀ ਹੈ ਵੀ ਜਦੋਂ ਸਾਰਾ ਪਿੰਡ ਪੱਟਿਆ ਗਿਆ ਵੀ ਕੀ ਉਹਦੇ ਬਾਰੇ ਕੋਈ ਪ੍ਰਾਵਧਾਨ ਰੱਖਿਆ ਗਿਆ ਜਾਂ ਕੀ ਨਾ?
ਠੀਕ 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 ਹੈ। ਹਾਂਜੀ ਭਾਈ ਸਾਹਿਬ।
ਠੀਕ ਹੈ ਜੀ, ਵਾਟਰ ਬਾਕਸ ਬਣਨ ਨਾਲ ਸਾਨੂੰ ਬਹੁਤ ਚੰਗੀ ਗੱਲ ਹੈ। ਇੱਕ ਤਾਂ ਪਿੰਡ ਨੂੰ ਪਾਣੀ ਚੰਗਾ ਮਿਲੂਗਾ ਤੇ ਦੂਜੀ ਸਾਫ ਸਫਾਈ ਹੋ ਜੂਗੀ, ਬਹੁਤ ਸੋਹਣਾ ਲੱਗੂਗਾ, ਨਾਲ ਸਟੇਡੀਅਮ ਹੋ ਜੂਗਾ, ਪਾਰਕ ਬਣ ਜੂਗਾ ਤੇ ਕਾਫੀ ਸਾਰੀ ਚੀਜ਼ਾਂ ਜਿਹੜੀਆਂ ਚੰਗੀਆਂ ਮਿਲੀਆਂ।
ਹਾਂਜੀ। ਹਾਂਜੀ।
ਸਰਪੰਚ ਸਾਹਿਬ ਦੀ ਬਹੁਤ ਕੋਸ਼ਿਸ਼ ਹੈ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ ਵੀ।
ਠੀਕ ਹੈ।
ਹੋਣਾ ਚਾਹੀਦਾ ਪਿੰਡ ਦੇ ਵਿੱਚ ਵਾਟਰ ਬਾਕਸ ਦੀ ਸਪਲਾਈ, ਜਿਹੜਾ ਕਿ ਡੂੰਘਾ ਬੋਰ ਲੱਗੂਗਾ, ਚੰਗਾ ਪਾਣੀ ਮਿਲੂਗਾ ਪੀਣ ਨੂੰ ਪਬਲਿਕ ਨੂੰ।
ਕੀ ਲੱਗਦਾ ਹੈ ਸਾਰੇ ਲੋਕ ਪੈਸੇ ਦੇਣਗੇ?
ਹਾਂ, ਉਮੀਦ ਹੈ ਜੀ ਸਾਰੇ ਲੋਕ ਸਾਥ ਦੇਣਗੇ ਪੰਚਾਇਤ ਦਾ।
ਕਿਉਂ ਜੀ, ਕੀ ਲੱਗਦਾ ਹੈਗਾ?
ਹਾਂਜੀ ਹਾਂ, ਸਾਰੇ ਦੇਣਗੇ ਜੀ ਪੈਸੇ ਤਾਂ, ਪਾਣੀ ਤਾਂ ਹਰੇਕ ਨੂੰ ਚਾਹੀਦਾ।
ਠੀਕ ਹੈ। ਹਾਂਜੀ, ਕੀ ਕਹੋਗੇ ਜਦੋਂ ਆਪਣੇ ਵਾਟਰ ਬਾਕਸ ਲੱਗ ਰਿਹਾ ਹੈਗਾ?
ਹਾਂਜੀ ਬਾਈ, ਬਹੁਤ ਬਹੁਤ ਚੰਗੀ ਗੱਲ ਹੈ, ਵਾਟਰ ਬਾਕਸ ਬਣ ਜੇ, ਪਾਣੀ ਦਾ ਜ਼ਰੂਰੀ ਹੈ, ਕਿਉਂਕਿ ਮਹਾਰਾਜ ਗੁਰਬਾਣੀ ਚ ਵੀ ਕਹਿੰਦੇ ਪਹਿਲਾ ਪਾਣੀ ਜੀਉ ਹੈ, ਕਿਉਂਕਿ ਪਾਣੀ ਦੀ ਲੋੜ ਤਾਂ ਹਰ ਟਾਈਮ ਹੈ, ਡੂੰਘੇ ਪਾਣੀ ਦੀ। ਪੀਣ ਵਾਲਾ ਪਾਣੀ ਸਾਡਾ ਗੰਧਲਾ ਹੋ ਰਿਹਾ ਉੱਪਰਲਾ, ਜੇ ਪਾਣੀ ਮਿਲ ਜੇ ਤਾਂ ਚੰਗੀ ਗੱਲ ਹੈ।
ਠੀਕ ਹੈ। ਕੀ ਲੱਗਦਾ ਵੀ ਸਾਰੇ ਲੋਕ ਪੈਸੇ ਦੇਣਗੇ ਜੀ?
ਦੇਖੋ, ਕੋਈ ਹੋਇਆ ਜੇ ਇੱਕ ਅੱਧਾ ਨਾ ਦੇ ਵੇਲੇ ਲੋਕ ਤਾਂ ਨਹੀਂ ਪੈਸੇ ਤੋਂ ਭੱਜਦੇ ਹੁੰਦੇ ਕਦੇ ਵੀ, ਕੋਈ ਵੱਧ ਦੇਣ ਵਾਲਾ ਵੀ ਹੁੰਦਾ ਹੈ, ਇਹ ਗੱਲ ਵੀ ਹੁੰਦੇ ਨੇ, ਕੋਈ ਪੈਸੇ ਤੋਂ ਨਹੀਂ ਕੋਈ ਭੱਜਦਾ ਹੁੰਦਾ।
ਠੀਕ ਹੈ।
ਪਰ ਇਹ ਗੱਲ ਹੈ ਵੀ ਸੜਕਾਂ ਤੋਂ ਇਹ ਪੰਚਾਇਤ ਦਾ ਕੰਮ ਹੈ ਜੋ ਕੁਛ ਬਣਾਉਣਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਚੰਗਾ ਕੰਮ ਤਾਂ ਚੰਗਾ ਹੀ ਹੈ, ਚੰਗੇ ਕੰਮ ਹੋ ਜਾਣ ਬਹੁਤ ਵਧੀਆ ਗੱਲ ਹੈ।
ਠੀਕ ਹੈ।
ਪੰਚਾਇਤ ਦਾ ਸਾਥ ਦੇਣ ਦਾ ਲੋਕਾਂ ਦਾ ਹੱਕ ਬਣਦਾ ਹੈ, ਕਿਉਂ ਇਕੱਲੀ ਪੰਚਾਇਤ ਵੀ ਕੋਈ ਕੁਛ ਨਹੀਂ ਕਰ ਸਕਦੀ।
ਠੀਕ ਹੈ। ਹੂੰ।
ਹਾਂਜੀ, ਆਪਣਾ ਹਰਿੰਦਰ ਜੀ, ਗੱਲ ਇਹ ਹੈ ਵੀ ਸਾਢੇ ਛੇ ਕਰੋੜ ਰੁਪਈਆ ਮਨਜ਼ੂਰ ਤਾਂ ਹੋ ਗਿਆ, ਗਾਹਾਂ ਉਹਨੂੰ ਸਾਂਭਣਾ ਜਿਹੜਾ ਹੈਗਾ ਉਹ ਵੱਡੀ ਗੱਲ ਹੈ।
ਹੂੰ।
ਠੀਕ ਹੈ, ਬਹੁਤ ਚੀਜ਼ਾਂ ਨੇ ਜਿਹੜੀਆਂ ਐਂ ਰੁਲਦੀਆਂ ਨੇ। ਪਹਿਲਾਂ ਆਪਾਂ ਨੂੰ ਪਤਾ ਐਂਬੂਲੈਂਸ ਵੀ ਖੜੀ ਹੈ, ਉਹ ਨਹੀਂ ਚੱਲੀ ਹਜੇ। ਕਹਿਣ ਦਾ ਮਤਲਬ ਇਹ ਹੈ ਵੀ ਸਾਨੂੰ ਅੱਗੇ ਹੋ ਕੇ ਆਪ ਵੀ ਲੋਕਾਂ ਨੂੰ ਵੀ ਕੁਝ ਉਪਰਾਲੇ ਕਰਨੇ ਚਾਹੀਦੇ ਨੇ।
ਠੀਕ ਹੈ।
ਇਹ ਨਹੀਂ ਹੈਗਾ ਵੀ ਚੀਜ਼ ਆ ਗਈ, ਪੈਸਾ ਲੱਗ ਗਿਆ, ਉਹ ਬਰਬਾਦ ਹੋ ਗਿਆ।
ਪਿੰਡ ਸਾਡੇ ਵੀ ਫਰਜ਼ ਬਣਦੇ ਨੇ ਕੁਛ।
ਬਿਲਕੁਲ
ਹੁਣ ਅਸੀਂ ਕਿਸੇ ਪਾਸੇ ਨਿਗਾਹ ਮਾਰ ਲਓ, ਅਸੀਂ ਪੁੱਠੇ ਪਾਸੇ ਕੱਲ ਪਰਸੋਂ ਦੇਖਿਆ, ਕੱਲ ਤਾਂ ਬਾਰਿਸ਼ ਪੈ ਗਈ, ਪਰਸੋਂ ਲਵੇ ਖੜ ਕੇ ਦਰਖਤਾਂ ਨੂੰ ਫੂਕ ਰਹੇ ਕਿਸਾਨ, ਜਾਨਵਰ ਉੱਤੇ ਆਲਣੇ ਦੇਖੇ ਮੈਂ ਲਵੇ ਸ਼ੌਂਕ ਨਾਲ ਅੱਗ ਲਾ ਰਹੇ ਨੇ। ਆਪਦੀ ਬਰਬਾਦੀ ਨੂੰ ਅਸੀਂ ਆਪ ਜਾ ਰਹੇ ਹਾਂ ਪੰਜਾਬ। ਪਹਿਲਾਂ ਹੀ ਅਸੀਂ ਤਾਂ ਬਾਹਰ ਬਾਗੇ ਕੁਛ ਉਰੇ ਚਿੱਟੇ ਨਾਲ ਖਤਮ ਹੋ ਰਹੇ ਹਾਂ। ਬਿਲਕੁਲ ਭਵਿੱਖ ਕਨੀ ਤਾਂ ਦੇਖ ਹੀ ਨਹੀਂ ਰਹੇ ਅਸੀਂ ਪੰਜਾਬ ਦੇ ਕਨੀ ਵੀ ਸਾਡਾ ਬਣੂਗਾ ਕੀ, ਅਸੀਂ ਖਤਮ ਹੁੰਦੇ ਜਾਂਦੇ ਹਾਂ ਬਿਲਕੁਲ। ਅਸੀਂ ਗੱਲਾਂ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ, ਅੱਜ ਅਸੀਂ ਆਪਦਾ ਘਰ ਨਹੀਂ ਸਾਂਭ ਰਹੇ।
ਬਿਲਕੁਲ
ਹੂੰ ਹੁਣ ਵਾਟਰ ਬਾਕਸ ਆਇਆ ਸਾਢੇ ਛੇ ਕਰੋੜ ਰੁਪਈਆ ਪਿੰਡ ਸ਼ਾਇਲੀ ਚ, ਦੋ ਵਾਟਰ ਬਾਕਸ ਲੱਗਣੇ ਨੇ, ਡੂੰਘਾ ਪਾਣੀ, ਵਧੀਆ ਪਾਣੀ, ਚੰਗੀ ਗੱਲ ਹੈ, ਧੰਨਵਾਦ ਕਰਦੇ ਹਾਂ ਅਸੀਂ। ਪਰ ਅੱਗੇ ਵਿੱਚ ਕਮੈਂਟ ਵੀ ਆਏ ਸੀ ਵੀ ਜੀ ਲੱਗਣਾ ਨਹੀਂ, ਇਹ ਆਏ ਆ ਜੀ ਰੋਲ ਰਿਹਾ ਸੀ ਵੀ ਪੈਸੇ, ਕਈ ਪਿੰਡਾਂ ਚੋਂ ਢੰਡੋਲੀ ਪਿੰਡ ਚੋਂ ਕਮੈਂਟ ਆਈ ਸੀ ਜੋ ਕੱਲ ਵੀਡੀਓ ਪਾਈ ਸੀ। ਹੁਣ ਅੱਗੇ ਲੋਕਾਂ ਲੋਕ ਵੀ ਸਾਥ ਦੇਣ, ਅੱਠ ਸੌ ਰੁਪਈਆ ਪਾਇਆ ਐਸਸੀ ਪਰਿਵਾਰ ਨੂੰ ਤੇ ਹਜ਼ਾਰ ਰੁਪਈਆ ਜਰਨਲ ਨੂੰ ਪਾਇਆ।
ਬਿਲਕੁਲ। ਨਹੀਂ, ਕੀ ਲੱਗਦਾ ਲੋਕ ਸਾਰੇ ਪੈਸੇ ਦੇਣਗੇ ਕਿ ਨਹੀਂ?
ਚਲੋ ਅੱਧੇ ਵੀ ਦੇ ਦੇਣ ਤਾਂ ਵੀ ਹੈ, ਜੇ ਛੱਬੀ ਸੌ ਦੇਲੀ ਹੈ ਪਿੰਡ ਸ਼ਾਇਲੀ ਦੀ, ਜੇ ਦੋ ਹਜ਼ਾਰ ਵੀ ਪੈਸੇ ਦੇ ਦੇਣ ਤਾਂ ਵੀ ਚਲੋ ਪੈਸਾ ਅਠਾਰਾਂ ਲੱਖ ਕੁਛ ਦੇਣਾ ਸ਼ਾਇਦ ਇਕੱਠਾ ਕਰਕੇ ਪਿੰਡ ਨੇ ਦੇਣਾ ਅਠਾਰਾਂ ਲੱਖ, ਸਾਢੇ ਛੇ ਕਰੋੜ ਰੁਪਈਆ ਦਿੱਤਾ ਸਰਕਾਰ ਨੇ।
ਠੀਕ ਹੈ,
ਆਪਣਾ ਖਜ਼ਾਨਾ ਮੰਤਰੀ ਦਾ ਹਲਕਾ ਪੈਂਦਾ ਦੜਬਾ, ਵੱਡਾ ਪਿੰਡ ਹੈ। ਚਲੋ ਚੰਗਾ ਕੰਮ ਹੈ, ਵਧੀਆ, ਧੰਨਵਾਦ।
ਠੀਕ ਹੈ ਜੀ। ਹਾਂਜੀ ਬਾਈ ਜੀ।
ਹਾਂਜੀ, ਬਹੁਤ ਵਧੀਆ ਕੰਮ ਹੈ ਜੀ, ਬਣਨਾ ਚਾਹੀਦਾ, ਕੋਈ ਦਿੱਕਤ ਨਹੀਂ।
ਹੂੰ
ਪਰ ਇੰਨਾ ਕੁ ਬੇਨਤੀ ਹੈ ਵੀ ਜਿਹੜਾ ਵੀ ਕੰਮ ਕਰਨ ਤਾਂ ਅੱਗੇ ਹੋ ਕੇ ਕਰਨ, ਪੈਸੇ ਇਕੱਠੇ ਕਰਨੇ, ਸਾਰੇ ਰਲ ਮਿਲ ਕੇ ਸਾਥ ਦੇਵਾਂਗੇ। ਪੰਚਾਇਤ ਦਾ ਸਾਥ ਜ਼ਰੂਰੀ ਹੈ। ਅਸੀਂ ਸਹਿਮਤ ਹਾਂ ਇਹ ਚੀਜ਼ 'ਤੇ ਵੀ ਹੋਣਾ ਚਾਹੀਦਾ ਇਹ।
ਹਾਂਜੀ, ਕੀ ਕਹੋਗੇ, ਵਾਟਰ ਬਾਕਸ ਲੱਗ ਰਿਹਾ ਹੈਗਾ,
ਵਧੀਆ ਜੀ, ਜੇ ਕੋਈ ਕੰਮ ਵਧੀਆ ਬਣਦਾ ਤਾਂ।
ਕੀ ਲੱਗਦਾ ਵੀ ਸਾਰੇ ਲੋਕ ਪੈਸੇ ਦੇਣਗੇ ਕਿ ਬਣਨ ਤੋਂ ਬਾਅਦ ਵੀ ਚੱਲੂਗਾ? ਜੇ ਲੋਕ ਮਤਲਬ ਪੈਸੇ ਦੇਣਗੇ ਚੱਲੂਗਾ ਵੀ ਤਾਂ?
ਨਹੀਂ ਨਹੀਂ, ਲੋਕ ਵੀ ਸਾਥ ਦੇਣਗੇ, ਪੰਚਾਇਤ ਦਾ ਦੇਣਗੇ ਜੀ ਸਾਥ।
ਠੀਕ ਹੈ।
ਹਾਂਜੀ
ਕੀ ਕਹੋਗੇ ਵੀ ਵਾਟਰ ਬਾਕਸ ਦੀ ਸ਼ੁਰੂਆਤ ਕੀਤੀ ਗਈ ਹੈ ਪਿੰਡ ਦੇ ਵਿੱਚ, ਤੁਹਾਡੀ ਅ, ਪੱਤੀ ਦੇ ਵਿੱਚ ਵੀ ਇਕੱਠ ਰੱਖਿਆ ਗਿਆ ਹੈਗਾ, ਕੀ ਲੋਕਾਂ ਨੂੰ ਸੁਝਾਅ ਦਵੋਗੇ ਤੇ ਕੀ ਲੋਕਾਂ ਤੋਂ ਮੰਗ ਕਰੋਗੇ ਵੀ ਅ, ਜਿਹੜੇ ਪੈਸੇ ਨੇ ਕਿਸ ਤਰ੍ਹਾਂ ਦੇਣ ਉਹ?
ਹਾਂਜੀ ਹਾਂਜੀ। ਅਸੀਂ ਤਾਂ ਕਹਿੰਦਾ ਜੀ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰ ਰਿਹਾ ਪਿੰਡ ਵਾਸਤੇ, ਤੇ ਇਹ ਕੰਮ ਰਲ ਮਿਲ ਕੇ ਹੋਊਗਾ, ਸਾਰੇ ਲੋਕਾਂ ਦੇ ਸਹਿਯੋਗ ਨਾਲ ਹੋਊਗਾ। ਜੇ ਇਹਦਾ ਸਾਥ ਦੇਣ, ਸਾਰੀ ਪੰਚਾਇਤ ਦਾ ਲੋਕ ਸਾਥ ਦੇਣ ਤਾਂ ਕੰਮ ਬਹੁਤ ਵਧੀਆ ਜੀ।
ਕੀ ਲੱਗਦਾ ਵੀ ਸਾਰੇ ਲੋਕ ਪੈਸੇ ਦੇਣਗੇ ਜੀ?
ਹਾਂ, ਦੇਣਗੇ ਜੀ, ਜਿਹਨੂੰ ਹੁਣ ਆਪਾਂ ਨੂੰ ਲੋੜ, ਆਪਾਂ ਨੂੰ ਪਤਾ ਹੈ ਕੱਲ੍ਹ ਨੂੰ ਆਉਣ ਵਾਲਾ ਸਮਾਂ ਬਹੁਤ ਉਹ ਹੈ, ਭਿਆਨਕ ਹੈਗਾ। ਹੁਣ ਮੋਟਰ ਕਿੰਨੇ ਚ ਲੱਗਦਾ, ਬੋਰ ਕਿੰਨੇ ਚ ਲੱਗਦਾ, ਇਹ ਆਪਣੇ ਥੋੜ੍ਹੇ ਜਿਹੇ ਪੈਸਿਆਂ 'ਚ ਹੀ ਕੰਮ ਸਰਦਾ ਹੈਗਾ।
ਜੇਕਰ ਮਤਲਬ ਕੋਈ ਪੈਸੇ ਨਹੀਂ ਦਿੰਦਾ ਤਾਂ ਉਹਦੇ ਵਾਸਤੇ ਕੀ ਹੋਊਗਾ?
ਉਹਦੇ ਵਾਸਤੇ ਜੀ ਫਿਰ ਜਿੱਦੇ ਦੁਬਾਰੇ ਕਨੈਕਸ਼ਨ ਕਰੂ ਉਦੇ ਮਹਿੰਗਾ ਪਊਗਾ ਉਹਨੂੰ, ਡਬਲ ਕਨੈਕਸ਼ਨ ਹੋ, ਇਹ ਨਹੀਂ ਪਤਾ ਫਿਰ ਦੁਬਾਰੇ ਉਦੋਂ ਵੀ ਜ਼ਿਆਦਾ ਲੱਗਣਾ।
ਅੱਛਾ, ਠੀਕ ਹੈ,
ਉਹ ਪੰਚਾਇਤ ਦਾ ਮਤਾ ਪੈ ਜਾਊਗਾ, ਜਿਹੜਾ ਕੋਈ ਜ਼ਿਆਦਾ ਨਹੀਂ ਦੇਊਗਾ ਫਿਰ ਉਹਨੂੰ ਡਬਲ ਵੀ ਤਿੱਗਣਾ ਚੌਗਣਾ ਵੀ ਹੋ ਸਕਦਾ ਕੱਲ੍ਹ ਨੂੰ।
ਠੀਕ ਹੈ। ਕੀ ਲੱਗ
ਅਸੀਂ ਤਾਂ ਕਹਿੰਦੇ ਵੀ ਸਰਪੰਚ ਸਾਹਿਬ ਨੇ ਵਧੀਆ ਗ੍ਰਾਂਟ ਲਿਆਂਦੀ ਹੈ, ਵਧੀਆ ਕੰਮ ਕਰਾਓ, ਰਲ ਮਿਲ ਕੇ ਕਰਾਓ, ਵਾਰ-ਵਾਰ ਦਾ ਕੰਮ ਹੁੰਦਾ ਨਹੀਂ।
ਮੈਂਬਰ ਸਾਹਿਬ, ਕੀ ਕਹੋਗੇ ਵੀ ਲੋਕ ਸਾਰੇ ਪੈਸੇ ਦੇਣਗੇ ਵਾਟਰ ਬਾਕਸ ਦੇ ਜਿਹੜਾ ਆਪਾਂ ਰੱਖਿਆ ਗਿਆ ਗਾ, ਮਤਲਬ ਹਜ਼ਾਰ ਰੁਪਿਆ ਜਾਂ ਐਸਸੀ ਦਾ ਅੱਠ ਸੌ ਰੁਪਿਆ, ਕੀ ਲੱਗਦਾ ਲੋਕ ਦੇਣਗੇ ਸਾਰੇ?
ਹਾਂਜੀ, ਜ਼ਰੂਰ ਦੇਣਗੇ ਜੀ।
ਦੇਣਗੇ?
ਹਾਂਜੀ ਹਾਂਜੀ।
ਕੀ ਲੱਗਦਾ ਗਾ ਵੀ ਜਿਵੇਂ ਵਾਟਰ ਬਾਕਸ ਬਹੁਤ ਪਿੰਡਾਂ ਦੇ ਵਿੱਚ, ਜਿਵੇਂ ਆਪਾਂ ਕਹੀਏ ਪੰਚਾਇਤ ਚਲਾਈ ਸੀ, ਉਹ ਤਕਰੀਬਨ ਫੇਲ ਰਹੇ ਨੇ, ਕੀ ਲੱਗਦਾ ਵੀ ਤੁਸੀਂ ਆਪਣਾ ਤੁਸੀਂ ਚਲਾ ਪਾਓਗੇ?
ਆਪਾਂ ਪਾਸ ਕਰਕੇ ਦਿਖਾਵਾਂਗੇ ਜੀ, ਜ਼ਰੂਰ ਕਰਾਂਗੇ ਜੀ।
ਠੀਕ ਹੈ। ਵਾਟਰ ਬਾਕਸ ਲੱਗਣਾ ਚਾਹੀਦਾ ਹੈ?
ਹੈ ਹਾਂ, ਲੱਗੇ ਟਾਂਕਾ, ਮੋਟਰਾਂ ਵੀ ਨਹੀਂ ਲੱਗਦੀਆਂ ਗਰੀਬਾਂ ਤੋਂ।
ਠੀਕ ਹੈ। ਹਾਂਜੀ ਬਾਬਾ ਜੀ।
ਹਾਂਜੀ, ਲੱਗਣਾ ਚਾਹੀਦਾ।
ਲੱਗਣਾ ਚਾਹੀਦਾ। ਹਾਂਜੀ ਬਾਬਾ ਜੀ।
ਬਣਨਾ ਚਾਹੀਦਾ ਜੀ ਕੰਮ।
ਬਣਨਾ ਚਾਹੀਦਾ?
ਹਾਂਜੀ।
ਕੀ ਲੱਗਦਾ ਪੈਸੇ ਦੋਗੇ ਫਿਰ?
ਹਾਂ, ਦੇਵਾਂਗੇ ਜੀ।
ਬਣ ਗਿਆ? ਠੀਕ ਹੈ। ਬਾਜੀ, ਵਾਟਰ ਬਾਕਸ ਦੀ ਗੱਲ ਹੋਈ ਹੈ ਵੀ ਤੁਹਾਡੇ ਵਿਹੜੇ 'ਚ ਸਰਪੰਚ ਸਾਹਿਬ ਪਹੁੰਚੇ ਹੋਏ ਨੇ, ਕੀ ਲੱਗਦਾ ਵਾਟਰ ਬਾਕਸ ਬਣਨਾ ਚਾਹੀਦਾ ਹੈ ਜਾਂ ਨਹੀਂ?
ਦੇਖੋ, ਸਮੇਂ ਮੁਤਾਬਕ, ਲੋੜ ਮੁਤਾਬਕ ਜੀ ਇਹ ਵਾਟਰ ਬਾਕਸ ਲੱਗਣੇ ਚਾਹੀਦੇ ਨੇ। ਜਿਹੜੇ ਪਿੰਡ ਵਾਸਤੇ ਮਨਜ਼ੂਰ ਹੋਏ ਨੇ ਉਹ ਜ਼ਰੂਰ ਲੱਗਣੇ ਚਾਹੀਦੇ ਨੇ ਪਿੰਡ ਦੇ ਵਿੱਚ।
ਤੁਹਾਡੇ ਵਿਹੜੇ ਦੇ ਲੋਕ ਸਾਰੇ ਪੈਸੇ ਦੇਣਗੇ?
ਬਿਲਕੁਲ ਜੀ, ਲੋੜ ਮੁਤਾਬਕ ਸਾਰੀ ਦੇਣਗੇ ਜੀ।
ਠੀਕ ਹੈ। ਠੀਕ ਹੈ। ਐਸਸੀ ਪਰਿਵਾਰਾਂ ਵਾਸਤੇ ਅੱਠ ਸੌ ਰੁਪਏ ਰੱਖਿਆ ਗਿਆ, ਜਨਰਲ ਵਾਸਤੇ ਹਜ਼ਾਰ ਰੱਖਿਆ ਗਿਆ, ਕੀ ਲੱਗਦਾ ਵੀ ਵਿਹੜੇ ਦੇ ਲੋਕ ਦੇਣਗੇ ਸਾਰੇ?
ਕੋਈ ਜ਼ਿਆਦਾ ਵੀ ਨਹੀਂ ਹੈਗਾ ਜੀ ਤੇ ਕੋਈ ਘੱਟ ਵੀ ਨਹੀਂ ਹੈਗਾ, ਮਤਲਬ ਮਿਨੀਮਮ ਹੈ। ਦੇਖੋ ਜੀ, ਹਰੇਕ ਬੰਦਾ ਦੇ ਸਕਦਾ।
ਠੀਕ ਹੈ। ਹਾਂਜੀ ਬਾਈ ਜੀ, ਪੈਸੇ ਦੋਗੇ?
ਹਾਂ, ਦੇ ਦੇਵਾਂ ਬਾਈ।
ਵਾਟਰ ਬਾਕਸ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਮੰਗਣ ਲੈਣ ਵਾਸਤੇ ਆਉਣਗੇ ਪੰਚਾਇਤ ਵੱਲੋਂ?
ਦੇਵਾਂਗੇ ਜੀ ਪੈਸੇ, ਜ਼ਰੂਰ ਦੇਵਾਂਗੇ। ਅੱਠ ਸੌ ਕਿੱਥੇ ਚਾਲੀ ਪੰਜਾਹ ਲੱਗਦਾ ਜੀ, ਸੱਠ ਲੱਗਦਾ, ਕਿੱਥੇ ਅੱਠ ਸੌ ਪਾਣੀ ਆਉਂਦਾ ਜੀ।
ਠੀਕ ਹੈ। ਹਾਂਜੀ ਬਾਈ ਜੀ।
ਹਾਂਜੀ, ਦੇਵਾਂਗੇ ਜੀ ਇਹ ਹਮਾਰੇ ਸਹਿਮਤ ਵੀ ਸਾਰਾ ਬੇੜਾ।
ਸਹਿਮਤ ਹੋ ਤੁਸੀਂ? ਹਾਂਜੀ ਬਾਈ ਜੀ, ਸਹਿਮਤ ਹੋ?
ਹਾਂ ਵੀਰੇ, ਦੇ ਹਾਂ, ਸਹਿਮਤ ਹਾਂ।
ਠੀਕ ਹੈ। ਵਾਟਰ ਬਾਕਸ ਦੀ ਗੱਲ ਚੱਲ ਰਹੀ ਹੈ, ਕੀ ਲੱਗਦਾ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ?
ਹਾਂ ਜੀ, ਮਿਲ ਰਿਹਾ, ਬਿਲਕੁਲ ਮਿਲ ਰਿਹਾ ਹੈਗਾ ਜੀ।
ਠੀਕ ਹੈ।
ਸਾਰੇ ਬੰਦੇ ਸਹਿਯੋਗ ਕਰ ਰਹੇ ਨੇ।
ਕੀ ਲੱਗਦਾ ਐਸਸੀ ਪਰਿਵਾਰ ਪੈਸੇ ਦੇਣਗੇ?
ਹਾਂ ਜੀ, ਵੱਧ ਚੜ ਕੇ ਦੇਣਗੇ, ਸਾਰਿਆਂ ਨੂੰ ਉਮੀਦ ਹੈ, ਕਿਉਂਕਿ ਐਸਸੀ ਲੋਕਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ ਜੀ। ਸੱਤਰ ਅੱਸੀ ਹਜ਼ਾਰ ਰੁਪਏ ਹਰ ਇੱਕ ਬੰਦਾ ਨਹੀਂ ਲਾ ਸਕਦਾ ਜੀ। ਹਰ ਇੱਕ ਬੰਦਾ ਇਸ 'ਚ ਵੱਧ ਚੜ ਕੇ ਸਹਿਯੋਗ ਦੇ ਰਿਹਾ। ਸਾਰੇ ਬੰਦੇ ਚਾਹੁੰਦੇ ਨੇ ਵੀ ਵਾਟਰ ਬਾਕਸ ਲੱਗੇ, ਸਾਰੇ ਬੰਦਿਆਂ ਦਾ ਇਹ ਹਮਲਾ ਹੀ ਜ਼ਰੂਰ ਹਿੰਮਤ ਕਰਨਗੇ ਸਾਰੇ।
ਹਾਂਜੀ ਮੈਂਬਰ ਸਾਹਿਬ।
ਹਾਂਜੀ।
ਕੀ ਕਹੋਗੇ ਵਾਟਰ ਬਾਕਸ ਦੀ ਗੱਲ ਤੇ ਜਵਾਬ ਦਿਓ ਵੀ ਕੀ ਲੱਗਦਾ ਹੈਗਾ ਵੀ ਜੇ ਵਾਟਰ ਬਾਕਸ ਬਣਦਾ ਤਾਂ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਬਹੁਤ ਫਾਇਦਾ ਹੋਊਗਾ ਜੀ। ਹੁਣ
ਕੀ ਲੱਗਦਾ ਵੀ ਲੋਕ ਸਾਰੇ ਪੈਸੇ ਦੇਣਗੇ, ਸਹਿਮਤ ਹੋ?
ਹਾਂਜੀ ਹਾਂਜੀ, ਲਗਭਗ ਸਾਰੀ ਸਹਿਮਤ ਨੇ ਜੀ।
ਠੀਕ ਹੈ।
ਹਾਂਜੀ।
ਇਹ ਤਾਂ ਨਹੀਂ ਸਮੱਸਿਆ ਆਊਗੀ ਵੀ ਲੋਕਾਂ ਦੇ ਘਰ ਘਰ ਜਾ ਕੇ ਹਜ਼ਾਰ ਮੰਗਣਾ ਪਵੇ, ਹਰੇਕ ਕਹੇ ਵੀ ਅੱਜ ਨਹੀਂ ਹੈਗਾ, ਕੱਲ੍ਹ ਨੂੰ ਦੇਵਾਂਗੇ, ਪਰਸੋਂ ਨੂੰ ਦੇਵਾਂਗੇ?
ਕੋਈ ਗੱਲ ਨਹੀਂ ਜੀ, ਉਹ ਵੀ ਅਸੀਂ ਕਮੇਟੀ
ਹਾਂਜੀ, ਕੀ ਕਹਿੰਦੇ ਤੁਸੀਂ?
ਨਹੀਂ, ਉਹ ਨਾ ਜੀ ਅਸੀਂ ਅਗਲੇ ਨੂੰ ਟਾਈਮ ਦੇਵਾਂਗੇ। ਅਸੀਂ ਅਗਲੇ ਜੇ ਮੰਨ ਲਓ ਅੱਜ ਅਸੀਂ ਦੋ ਤਰੀਕ ਨੂੰ ਚੱਲ ਪਏ, ਅਗਲੇ ਸੁਨੇਹਾ ਲੱਗ ਜੂਗਾ ਜੀ ਹਰੇਕ ਪਰਿਵਾਰ ਨੂੰ। ਹਰੇਕ ਕਿਸੇ ਦੇ ਘਰੇ ਬੈਂਕ ਨਹੀਂ, ਕਿਸੇ ਕੋਲੇ ਪੈਸੇ ਨਹੀਂ ਹੁੰਦੇ, ਤੇ ਤਿੰਨ ਤਰੀਕ ਨੂੰ, ਦੋ ਤਰੀਕ ਨੂੰ ਵਾਗੇ, ਫਿਰ ਅਗਲੇ ਕੋਲੇ ਪੰਜ ਨੂੰ ਜਾਵਾਂਗੇ ਅਸੀਂ। ਫਿਰ ਅਗਲੇ ਕੋਲੇ ਜੇ ਨਾ ਵੀ ਬਣੇ ਤਾਂ ਅਗਲੇ ਨੂੰ ਅੱਠ ਨੂੰ ਕਹਾਂਗੇ ਵੀ ਅੱਠ ਨੂੰ ਲਾਸਟ ਆਵਾਂਗੇ। ਸਾਨੂੰ ਬੇਨਤੀ ਹੈ ਵੀ ਪੈਸੇ ਇਕੱਠੇ ਦੇਣ ਸਾਰੇ ਪਰਿਵਾਰ, ਵੀ ਛੇਤੀ ਤੋਂ ਛੇਤੀ ਕੰਮ ਸ਼ੁਰੂ ਹੋ ਜਾਵੇ।
ਜਿਹੜਾ ਕੋਈ ਜਵਾਬ ਦਿੰਦਾ ਉਹਦੇ ਵਾਸਤੇ ਫਿਰ?
ਨਹੀਂ, ਉਹਦੇ ਬਾਅਦ ਉਹਨੂੰ ਉਹ ਜਾਂ ਕਨੈਕਸ਼ਨ ਨਹੀਂ ਮਿਲਦਾ ਜੀ, ਬਸ ਫਿਰ ਆਪਦੀ ਮੋਟਰ ਲਾਵੇ ਤੇ ਪਾਣੀ ਪੀਵੇ, ਫਿਰ ਟੂਟੀ ਦਾ ਕਨੈਕਸ਼ਨ ਨਹੀਂ ਮਿਲਣਾ ਉਹਨੂੰ। ਸਾਡੇ ਹੱਥ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹੀ ਨੌਬਤ ਕੋਈ ਨਾ ਆਵੇ, ਸਾਨੂੰ ਨਾ ਕਿਸੇ ਨੂੰ ਕਨੈਕਸ਼ਨ ਦੇਣ ਤੋਂ ਮਨਾ ਕੀਤਾ ਜਾਵੇ ਪੰਚਾਇਤ ਨੂੰ, ਪਰ ਪੈਸੇ ਹਰੇਕ ਦਾ ਬੰਦਾ ਦੇਵੇ, ਕਨੈਕਸ਼ਨ ਲਵੇ। ਵੀ ਸੱਤਰ ਅੱਸੀ ਹਜ਼ਾਰ ਤੇ ਮੋਟਰ ਲੱਗਦੀ ਹੈ ਜੀ, ਹਜ਼ਾਰ ਰੁਪਏ ਕਨੈਕਸ਼ਨ 'ਚ ਸੱਤ ਸੌ ਫੁੱਟ ਤੋਂ ਪਾਣੀ ਆਉਣਾ ਕੀ ਮਾੜਾ ਜੀ ਹਰੇਕ ਬੰਦੇ ਨੂੰ। ਬਹੁਤ ਵਧੀਆ ਗੱਲ ਹੈ ਜੀ ਇਹ। ਧੰਨਵਾਦ ਸਾਡੇ ਸਰਪੰਚ ਸਾਹਿਬ ਦਾ ਜਿਹੜੇ ਇੰਨੀ ਗਰੀਬਾਂ ਵਾਸਤੇ ਸੋਚਦੇ ਨੇ।
ਸਰਪੰਚ ਸਾਹਿਬ, ਇੱਕ ਸਵਾਲ ਹੋਰ ਆਏਗਾ ਵੀ ਜਿਹੜੀਆਂ ਸੜਕਾਂ ਪੱਟੀਆਂ ਜਾਣਗੀਆਂ ਇਹਦੇ ਨਾਲ, ਵਾਟਰ ਬਾਕਸ ਦੇ ਨਾਲ, ਪਾਈਪਾਂ ਦੇ ਨਾਲ, ਵੀ ਉਹ ਕਿਤੇ ਇਹ ਤਾਂ ਨਹੀਂ ਵੀ ਲੰਬੇ ਸਮੇਂ ਤੱਕ ਲਮਕੀਆਂ ਰਹਿਣ, ਉਹ ਲੋਕ ਹੈਰਾਨ ਹੁੰਦੇ ਰਹਿਣ, ਵੀ ਕਿਤੇ ਲੋਕਾਂ ਨੂੰ ਸਮੱਸਿਆ ਆਉਂਦੀ ਰਹੇ ਇਸ ਚੀਜ਼ ਵਾਸਤੇ?
ਹੂੰ ਇਹ 'ਚ ਦੇਖੋ ਜੀ, ਇਕੱਠ ਕਰਨ ਦਾ ਇਹੀ ਫਾਇਦਾ।
ਲੋਕਾਂ ਦੀ ਰਾਏ ਲੈਣ ਦਾ ਹੀ ਫਾਇਦਾ ਹੈ। ਹੁਣ ਅਸੀਂ ਜਾਵਾਂਗੇ ਮਹਿਕਮੇ 'ਚ, ਉਹਨਾਂ ਨਾਲ ਗੱਲ ਕਰਾਂਗੇ ਵੀ ਕੀ ਟਾਈਮ ਦੇਣਗੇ ਆਪਾਂ ਨੂੰ, ਕੀ ਕਰਨਗੇ, ਕਦੋਂ ਪਾਉਣਗੇ, ਕਦੋਂ ਆਪਾਂ ਪੈਸਾ ਜਾਰੀ ਕਰਾਂਗੇ। ਜੇ ਮੰਨ ਕੇ ਚਲੋ ਆਪਾਂ ਸ਼ੁਰੂ 'ਚ ਹੀ ਪੈਸਾ ਜਾਰੀ ਕਰ ਦਿੰਦੇ ਹਾਂ, ਫਿਰ ਤਾਂ ਸੁਭਾਵਿਕ ਗੱਲ ਨਾਲ ਦੀ ਨਾਲ ਹੀ ਬਣਦਾ। ਉਹ ਆਪਾਂ ਸੜਕ ਮਹਿਕਮੇ ਤੋਂ ਲਿਖਤੀ ਲਵਾਂਗੇ ਵੀ ਤੁਹਾਨੂੰ ਪੈਸੇ ਜਾਰੀ ਕਰਾਂਗੇ, ਤੁਸੀਂ ਸਾਡਾ ਕਦੋਂ ਕੰਮ ਕਰੋਗੇ, ਉਹ ਵੀ ਆਪਾਂ ਪ੍ਰੋਪਰ ਜਾਣਕਾਰੀ ਦੇ ਦਾਂਗੇ ਜੀ।
ਠੀਕ ਹੈ। ਇੱਕ ਵਿੱਚ ਹੋਰ ਸਵਾਲ ਆਇਆ ਜੀ, ਕਹਿੰਦੇ ਐਂਬੂਲੈਂਸ ਕਿੱਥੇ ਹੈ ਜੀ? ਕਹਿੰਦੇ ਮੁੜ ਕੇ ਦਿਖਾਈ ਨਹੀਂ ਦਿੱਤੀ ਕਹਿੰਦੇ।
ਐਂਬੂਲੈਂਸ ਦੇਖੋ ਜੀ, ਜਦੋਂ ਜ਼ਰੂਰਤ ਪੈਂਦੀ ਹੈ ਸਾਨੂੰ ਫੋਨ ਆਊਗਾ, ਅਸੀਂ ਜਾਊਗੀ ਐਂਬੂਲੈਂਸ ਤਾਂ। ਜੇ ਹੁਣ ਐਂਬੂਲੈਂਸ ਕਿਤੇ ਤਾਂ ਖੜਾਉਣੀ ਪਊ, ਦਿਖਾਇਆ ਉਹਨੂੰ ਕਿਹੜਾ ਆਪਾਂ ਨੇ ਉਹਨੂੰ ਪਿੰਡ 'ਚ ਗੇੜਾ ਦਵਾਉਣਾ ਵੀ।
ਨਹੀਂ, ਉਹ ਤਾਂ ਗੱਲ ਠੀਕ ਹੈ, ਪਤਾ ਲੱਗ ਜੂਗਾ।
ਦੇਖੋ ਜੀ, ਸਾਡੇ ਅਸੀਂ ਨੇ ਡਰਾਈਵਰ ਰੱਖਣ ਦੀ ਰੱਖੀ ਤੀ ਇੱਛਾ, ਚਲੋ ਸਾਡੇ ਸਾਰੇ ਪੰਚਾਇਤ ਮੈਂਬਰ ਕਹਿੰਦੇ ਆਪਾਂ ਸਾਰੇ ਗੱਡੀ ਚਲਾਉਣ ਜਾਣਦੇ ਆ, ਇੰਨਾ ਕਿਹੜਾ ਇੱਕ ਤਫਰੀ ਹੁੰਦੀ ਆ ਵੀ ਆਪਾਂ ਉਹ ਵੀ ਬੋਝ ਕਿਉਂ ਪਾਈਏ ਪੰਚਾਇਤ ਤੇ, ਵੀ ਆਪਾਂ ਨੂੰ ਜਦੋਂ ਫੋਨ ਆਊ ਇੱਕ ਬੰਦਾ ਆਪਣਾ ਓਕੇ ਹੋਊਗਾ, ਜਦੋਂ ਮਰਜ਼ੀ ਜਾਵੇ।
ਹੂੰ
ਠੀਕ ਹੈ ਜੀ।
ਠੀਕ ਹੈ। ਬਾਈ ਜੀ, ਕੀ ਲੱਗਦਾ ਹੈਗਾ ਵੀ ਜਿਹੜਾ ਪਰਿਵਾਰ ਕੋਈ ਪੈਸੇ ਨਹੀਂ ਦੇ ਸਕਦਾ ਉਹਦੇ ਵਾਸਤੇ ਕੋਈ ਆਫਰ?
ਹਾਂ, ਇੱਕ ਜੇ ਕਿਸੇ ਪਰਿਵਾਰ 'ਚ ਕੋਈ ਕਮਾਉਣ ਵਾਲਾ ਨਹੀਂ ਹੈਗਾ ਜਾਂ ਘਰ ਵਾਲਾ ਨਹੀਂ ਹੈਗਾ ਜਾਂ ਮੁੰਡਾ ਕਮਾ ਕੋਈ ਵੀ ਕਮਾਉਂਦਾ ਨਹੀਂ, ਉਹਨੂੰ ਮੈਂ ਕਨੈਕਸ਼ਨ ਆਪਦੇ ਵੱਲੋਂ ਦਊਂਗਾ ਜੀ ਮੁਫਤ।
ਅੱਛਾ, ਬਹੁਤ ਵੱਡੀ ਗੱਲ ਕਰ ਰਹੇ ਹੋ ਤੁਸੀਂ ਇਹ।
ਹਾਂਜੀ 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 ਸਾਰੇ ਪਿੰਡ ਵਾਸਤੇ ਜੀ, ਪਰ ਜਿਹਦੇ ਘਰੇ ਕੋਈ ਕਮਾਉਣ ਵਾਲਾ ਨਹੀਂ ਹੈਗਾ।
ਇਹ ਪੂਰੇ ਪਿੰਡ ਵਾਸਤੇ ਹੈ ਜਾਂ ਉਹਨਾਂ ਨੂੰ ਦਿਓ?
ਹਾਂ, ਜਿਹਦੇ ਘਰੇ ਜਿਵੇਂ ਕੋਈ ਕਿਸੇ ਦੇ ਘਰ ਵਾਲਾ ਨਹੀਂ ਹੈਗਾ ਜਾਂ ਮੁੰਡਾ ਨਹੀਂ ਹੈਗਾ, ਉਹਨੂੰ ਕਨੈਕਸ਼ਨ ਮੈਂ
ਕੋਈ ਕਿਸੇ ਦੇ ਘਰੇ ਕਮਾਉਣ ਵਾਲਾ ਹੈ ਨਹੀਂਗਾ ਤਾਂ ਉਹਦੇ ਵਾਸਤੇ ਕੋਈ ਪੰਚਾਇਤ ਵੱਲੋਂ ਕੋਈ ਸਹੂਲਤ ਹੈਗੀ ਆ?
ਹਾਂਜੀ ਬਾਈ। ਉਹ ਪੰਚਾਇਤ ਸਾਰੀ ਸਲਾਹ ਕਰਕੇ ਜੀ, ਉਹ ਮਾੜੀ ਮੋਟੀ ਪੰਚਾਇਤ ਹੈਲਪ ਕਰਦੀ ਹੈ ਸਾਰਿਆਂ ਦੀ। ਉਹ ਜਿਹਦੇ ਕੋਲੇ ਕੋਈ ਕਮਾਉਣ ਵਾਲਾ ਹੈਗਾ ਉਹਨੂੰ ਰਾਸ਼ਨ ਪਾਣੀ ਵੀ ਲੈ ਕੇ ਦਿੰਦੀ ਹੈ, ਪਹਿਲਾਂ ਤੋਂ ਹੀ ਲੈ ਕੇ ਦੇ ਰਹੀ ਹੈਗੀ।
ਹੂੰ
ਪਰ ਹਜੇ ਐਂ ਵੀ ਜੇ ਫਿਰ ਲੋਕ ਲਾਪਰਵਾਹ ਹੋ ਜਾਣਗੇ, ਸਾਰੀ ਪੰਚਾਇਤ ਤੋਂ ਭਾਲਿਆ ਕਰਨਗੇ। ਜੇ ਪਹਿਲੀ ਪੰਚਾਇਤ ਦੇਣ ਲੱਗੀ ਜਾਂ ਰੌਲਾ ਪਾਉਣ ਲੱਗੀ ਅਸੀਂ ਦਿੰਦੇ ਆ ਦਿੰਦੇ ਆ, ਉਹਦਾ ਔਖਾ ਹੋ ਜਾਂਦਾ।
ਠੀਕ ਆ,
ਫਿਰ ਸਾਰੇ ਲੋਕ ਆ ਜਾਣਗੇ ਵੀ ਸਾਨੂੰ ਦਿਓ ਜੀ, ਮੇਰੇ ਕਮਾਉਣ ਵਾਲੇ ਮੈਂ ਬਜ਼ੁਰਗ ਹਾਂ ਜਾਂ ਮੈਂ ਆਇਆ ਨਾ। ਉਹ ਨਰੇਗਾ ਦੀ ਦਿਹਾੜੀ ਤੇ ਜਾਂਦੇ ਨੇ ਫਿਰ।
ਠੀਕ ਆ,
ਠੀਕ ਹੈ, ਸਰਕਾਰ ਨੇ ਬਹੁਤ ਸਹੂਲਤਾਂ ਦਿੱਤੀਆਂ ਉਹਨਾਂ, ਸਰਕਾਰ ਦੀ ਸਹੂਲਤ ਲੈਂਦੇ ਨੇ, ਫਿਰ ਸਰਪੰਚ ਕੋਲੇ ਆ ਕੇ ਖੜ ਜਾਂਦੇ ਨੇ।
ਠੀਕ ਹੈ। ਸਰਪੰਚ ਸਾਹਿਬ, ਜੇਕਰ ਕੋਈ ਅ, ਮਤਲਬ ਇਹੋ ਜਿਹੇ ਅ, ਪਰਿਵਾਰ ਵੀ ਹੈਗੇ ਜਿਨ੍ਹਾਂ ਦੇ ਘਰੇ ਕੋਈ ਕਮਾਉਣ ਵਾਲਾ ਹੈ ਨਹੀਂਗਾ, ਉਹਦੇ ਵਾਸਤੇ ਕੋਈ ਸਹੂਲਤ ਕਨੈਕਸ਼ਨ ਦੀ?
ਹੂੰ ਉਹ ਤਾਂ ਜੀ ਉਹ ਤਾਂ ਜੀ ਸਾਡਾ ਇਨਸਾਨੀਅਤ ਤੌਰ 'ਤੇ ਹੀ ਫਰਜ਼ ਬਣਦਾ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਦੀ ਹੈਲਪ ਕਰਨ ਦਾ, ਮਦਦ ਕਰਨ ਦਾ।
ਹੂੰ
ਉਹ ਜੇ ਕੋਈ ਚਾਰ ਪੈਸੇ ਘੱਟ ਦਿੰਦੇ, ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਰੁਪਏ ਜਿੰਨੇ ਵੀ ਘਰ ਨਿਕਲਦੇ ਨੇ, ਉਹ ਪੰਚਾਇਤ ਮਦਦ ਕਰੂਗੀ।
ਠੀਕ ਹੈ। ਇਹਦੇ ਵਾਸਤੇ ਪਰ ਚੈੱਕ ਕੀਤਾ ਜਾਊਗਾ ਵੀ ਉਹਦੇ ਕਮਾਉਣ ਵਾਲਾ ਹੈ ਨਹੀਂਗਾ ਜਾਂ ਇਹ ਚੈੱਕ ਕਰਕੇ
ਹਾਂਜੀ, ਚੈੱਕ ਤੋਂ ਬਿਨਾਂ ਤਾਂ ਹੋਣੀ ਨਹੀਂ ਜੀ। ਹੁਣ ਮੈਂਬਰ ਸਾਹਿਬ ਨੇ ਸਾਰੇ ਵਾਰਡਾਂ ਦੇ,
ਐਂ ਤਾਂ ਫਿਰ ਹੁਣ ਮਤਲਬ ਅੱਧਾ ਪਿੰਡ ਆ ਕੇ ਖੜ ਜੂ ਵੀ ਸਾਡੇ ਪੈਸੇ ਪਾ ਦਿਓ।
ਉਹ ਤਾਂ ਮੈਂਬਰ ਸਾਹਿਬ ਹੈਗੇ ਨੇ ਜੀ ਤੇਰਾਂ ਵਾਰਡਾਂ ਦੇ, ਤੇਰਾਂ ਵਾਰਡਾਂ ਦੇ ਉਹ ਦੇਖ ਦੱਸਣਗੇ ਵੀ ਹਾਂ ਜੀ ਵੀ ਇਹ ਲੋੜਵੰਦ ਆ।
ਲੋੜਵੰਦ ਦਾ ਬੰਦਾ ਲੱਗੇ।
ਬਾਕੀ ਆਂਢੀ ਗੁਆਂਢੀ ਸਾਰਿਆਂ ਨੂੰ ਪਤਾ ਹੀ ਹੁੰਦਾ ਜੀ, ਤਾਂ ਮੈਂਬਰ ਸਾਹਿਬਾਂ ਦੀ ਡਿਊਟੀ ਲੱਗ ਜੂਗੀ ਵੀ ਜਿਹੜਾ ਲੋੜਵੰਦ ਉਹਦਾ ਪੈਸਾ ਆਪਾਂ ਭਰ ਦਾਂਗੇ।
ਠੀਕ ਹੈ। ਮੈਂਬਰ ਸਾਹਿਬ, ਕੀ ਲੱਗਦਾ ਹੈਗਾ ਵੀ ਲੋਕ ਸਾਰੇ ਜਿਵੇਂ ਆਪਾਂ ਪੰ- ਆਪਾਂ ਪੰਚਾਇਤ ਪਿੰਡ ਦੇ ਵਿੱਚ ਇਕੱਲੀ ਇਕੱਲੀ ਪੱਤੀ 'ਚ ਜਾ ਕੇ ਲੋਕਾਂ ਨੂੰ ਪੁੱਛ ਗਿੱਛ ਰਹੀ ਹੈ, ਕੀ ਲੱਗਦਾ ਹੈਗਾ ਲੋਕਾਂ ਦਾ ਪੂਰਨ ਸਾਥ ਮਿਲ ਰਿਹਾ ਹੈ?
ਹਾਂਜੀ, ਪੂਰਾ ਮਿਲ ਰਿਹਾ ਜੀ।
ਕੀ ਲੱਗਦਾ ਹੈਗਾ ਵੀ ਬਣਨ ਤੋਂ ਬਾਅਦ ਦੇ ਵਿੱਚ ਵੀ ਕਾਮਯਾਬ ਹੋਊਗਾ? ਜਿਵੇਂ ਕਿ ਆਮ ਪਿੰਡਾਂ ਦੇ ਵਿੱਚ ਆਪਾਂ ਦੇਖਿਆ ਹੈਗਾ ਜਖੇਪਲ ਜਾਂ ਹੋਰ ਪਿੰਡਾਂ 'ਚ ਹੁਣ ਵੀ ਵਾਟਰ ਬਾਕਸ ਬਣੇ ਹੋਏ ਨੇ, ਪਰ ਹੁਣ ਉੱਥੇ ਕੂੜੇ ਦੇ ਢੇਰ ਪਏ ਨੇ।
ਹੂੰ ਅਸੀਂ ਜਿੰਨਾ ਚਿਰ ਸਾਡਾ ਪੰਜ ਸਾਲ ਨੇ, ਅਸੀਂ ਤਾਂ ਤਣੋਂ ਮਣੋਂ ਚਲਾਵਾਂਗੇ, ਬਾਕੀ ਅਗਲੀ ਪੰਚਾਇਤ ਤੇ ਡਿਪੈਂਡ ਆ ਵੀ ਕਿਵੇਂ ਕਰਦੀ ਹੈ, ਪਰ ਲੋਕਾਂ ਦਾ ਸਾਥ ਸਾਨੂੰ ਫੁੱਲ ਹੈ।
ਹੂੰ ਠੀਕ ਠੀਕ ਹੈ ਜੀ।
ਹਾਂਜੀ ਬਾਈ ਜੀ।
ਬਸ ਇਹਨਾਂ ਨੂੰ ਕਹਦੇ, ਇਹਨਾਂ ਨੂੰ ਇਹਨਾਂ ਨੂੰ ਕਹਦੇ।
ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਬਾਈ ਜੀ, ਹਾਂਜੀ ਬਾਈ। ਨਹੀਂ ਆਏ ਤਾਂ ਦੱਸ ਦਿਓ ਮਾੜਾ ਜਿਹਾ ਵੀ ਪਾਈਪ ਲਾਈਨ ਪਊਗੀ ਜਾਂ ਨਹੀਂ, ਕਨੈਕਸ਼ਨ ਵੀ ਲਵਾਉਣਾ ਹੈਗਾ।
ਨਾ ਜੀ, ਆਪਾਂ ਨੂੰ ਤਾਂ ਮਸਲੀ
ਹਾਂਜੀ ਬਾਈ ਜੀ, ਹਾਂਜੀ ਬਾਈ।
ਠੀਕ ਹੈ ਬਾਈ।
ਕੀ ਕਹਿੰਦੇ ਹੋ ਵੀ ਮਤਲਬ ਜੇ ਵਾਟਰ ਬਾਕਸ ਆਉਂਦਾ ਹੈਗਾ ਤਾਂ ਉਹਦੇ ਬਾਰੇ ਕੀ ਕਹੋਗੇ?
ਵਧੀਆ, ਸ਼ੁਕਰ ਹੈ ਜੀ, ਪਾਣੀ ਦੇ ਪਾਣੀ ਮਨ ਲੱਗ ਰਿਹਾ ਤੇ।